ਕਰੋ।
ਆਮ ਆਦਮੀ ਪਾਰਟੀ ਜਿੰਦਾਬਾਦ! ਇੰਦਰਜੀਤ ਕੌਰ ਮਾਨ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਪਵਨ ਕੁਮਾਰ ਟੀਨੂ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! Vote for Aam Aadmi Party ਜਿੰਦਾਬਾਦ!
ਤੁਹਾਨੂੰ ਕਹਿਣ ਵਾਸਤੇ, ਵਿਚਾਰ ਕਰਨ ਵਾਸਤੇ ਕਿ ਲੋਕ ਸਭਾ ਹਲਕਾ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਟੀਨੂ।
ਤੁਸੀਂ ਮੇਰਾ ਕੰਮ ਕਰਨਾ, ਤੁਸੀਂ ਮੇਰਾ ਕੰਮ ਕਰਨਾ। ਕੋਈ ਚੱਕਰ ਹੀ ਨਹੀਂ ਹੈਗਾ।
ਉਹ ਵੀ ਆ ਜਾਣੀ, ਉਹ ਵੀ ਸ਼ੁਰੂ ਹੋਣ ਲੱਗੀ ਸਕੀਮ। ਐ ਹੱਥ ਤਾਈਓ ਅਸੀਂ ਉੱਪਰ ਕਰ ਦਿੱਤੇ ਆ ਹੁਣ। ਠੀਕ ਨਹੀਂ, ਜ਼ੋਰ ਤਾਂ ਮਾਰ ਦਈਏ 600। ਹਾਂ, ਮੈਂ ਤਾਂ ਬੋਲਦਾ।
ਆ ਲਓ ਜੀ।
ਸਟਿੱਕਰ ਕਿਹਦੇ ਕੋਲ ਹੋਰ?
ਠੀਕ ਹੈ ਜੀ। ਹਾਂਜੀ ਮਹਾਰਾਜ, ਕੰਪੇਨ ਚ ਤਾਂ ਨਾਲ ਹੀ ਸੀ ਮੇਰੇ ਸਾਰਾ ਇਹਨਾਂ ਨੇ।
ਯੈਸ।
ਧਿਆਨ ਨਾਲ ਮੋਟਰਸਾਈਕਲ ਵੱਜਦੇ ਨੇ।
ਕੋਈ ਨਹੀਂ।
ਇੱਥੇ ਕਰਾ ਦੇ ਗਰੁੱਪ ਫੋਟੋ ਯਾਰ।
ਇੱਕ ਗਰੁੱਪ ਬਣਾ ਦੇ।
ਓਏ ਆਣ ਦੇ ਚੰਚਲ, ਚੰਚਲ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਝਾੜੂ ਦੇ ਨਿਸ਼ਾਨ ਵਾਲਾ ਬਟਨ ਦਬਾਓ ਤੇ ਪਵਨ ਟੀਨੂ ਨੂੰ ਕਾਮਯਾਬ ਬਣਾਓ। ਬੀਬੀ ਇੰਦਰਜੀਤ ਕੌਰ ਮਾਨ ਦੇ ਹੱਥ ਮਜ਼ਬੂਤ ਕਰੋ, ਉਹਨਾਂ ਦਾ ਰੁਤਬਾ ਹੋਰ ਵਧਾਓ।
ਮੋਰੇ ਆਜਾ, ਮੋਰੇ, ਮੋਰੇ ਆਜਾ, ਮੋਰੇ। ਬੋਲੋ।
ਉਹ ਕਹਿੰਦੇ ਮੇਰੇ ਸਾਂਢੂ ਨੂੰ ਨਾਲ ਲੈ ਗਿਆ ਜੀ।
ਸੱਚ ਕਿੱਥੇ ਪ੍ਰਦੀਪ?
ਉਹ ਕਰੋ ਫੋਨ ਯਾਰ। ਜਸਵੀਰ, ਲਾਈਵ ਫੋਨ ਪ੍ਰਦੀਪ।
ਹੋਰ ਸਭ ਠੀਕ ਠਾਕ?
ਇਨਕਲਾਬ!
ਆਓ ਜੀ।
ਵੋਟ ਅਪੀਲ। ਹਾਂਜੀ, ਹਾਂਜੀ। ਕਿਹੜਾ ਪਿੰਡ ਹੈ?
ਪੰਡੋਰੀ ਪਿੰਦਰ ਭਾਈ।
ਪੰਡੋਰੀ ਪਿੰਦਰ। ਹਾਂਜੀ, ਹਾਂਜੀ। ਵੋਟ ਝਾੜੂ ਨੂੰ।
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਜੀ। ਵੋਟ ਅਪੀਲ ਕਬੂਲ ਕਰੋ ਜੀ, ਵੋਟ ਵੀ ਤੇ ਸਪੋਰਟ ਵੀ। Thank you, thank you.
ਠੀਕ ਆ, ਠੀਕ ਆ, ਹੱਕਦਾਰ ਆ ਜੀ, ਬਿਲਕੁਲ ਹੱਕਦਾਰ। ਪਾ ਦੋ। ਤੁਸੀਂ ਪਾ ਦਿਓ ਯਾਰ, ਇੱਕ
ਹੋਵੇ ਕਿਸੇ।
ਬਿੱਲ ਕਿਸੇ ਦਾ ਵੀ ਨਹੀਂ ਆ ਰਿਹਾ। ਉਹ ਵੀ ਆਪਣੇ ਆਪ ਨਾਲ ਸਿੱਧੀ ਜਾਂਦਾ। ਕਿੱਦਾਂ ਦਾ ਜੀ, ਕੀ ਹਾਲ? ਬਾਹਮਣਾ ਮੈਨੂੰ ਬਾਹਮਣਾ ਹੈ ਭਾਈ, ਬਾਹਮਣਾ ਜੀ, ਬਾਹਮਣਾ ਬਿਲਕੁਲ।
ਵੋਟ ਅਪੀਲ ਕਬੂਲ ਕਰੋ।
ਹੱਕਦਾਰ ਆ ਜੀ।
ਦੇਖੋ ਜੀ, ਤੁਹਾਡੇ ਨਾਲ ਆ ਸਾਡੀ ਵੋਟ। ਜੇ ਤੁਹਾਨੂੰ ਕਹਿਣਾ ਸਭ ਕੁਝ ਤਾਂ ਫੇਰ ਕਿਹੜੀ ਗੱਲ ਹੈ?
ਹਾਂਜੀ ਮੈਮ, ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਜਿਹੜੀ ਹੈਗੀ ਆ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਡੋਰ ਟੂ ਡੋਰ ਪ੍ਰਚਾਰ, ਅਸੀਂ ਆਪਣਾ ਫਰਜ਼ ਜਿਹੜਾ ਸਾਡਾ ਬਣਦਾ ਵੋਟਰਾਂ ਤੱਕ ਪਹੁੰਚਣ ਦਾ, ਉਹ ਅਸੀਂ ਆਪਣਾ ਫਰਜ਼ ਜਿਹੜਾ ਨਿਭਾ ਰਹੇ ਹਾਂ ਔਰ ਬਹੁਤ ਸਪੋਰਟ ਮਿਲਦੀ ਹੈ, ਵੱਡੀ ਪੱਧਰ ਤੇ ਸਪੋਰਟ ਮਿਲ ਰਹੀ ਹੈ। ਸਾਰਾ ਸ਼ਹਿਰ ਜਿਹੜਾ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਕੋਆਪਰੇਟ ਕਰ ਰਿਹਾ। ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਕਿ ਵੀ 2 ਸਾਲ ਦੇ ਵਿੱਚ ਜਿੰਨੀ ਕੁ ਮਿਹਨਤ ਕੀਤੀ ਆ ਜਾਂ ਜਿੰਨਾ ਸੀਐਮ ਸਾਹਿਬ ਨੇ ਪੰਜਾਬ ਦਾ ਕੰਮ ਕੀਤਾ, ਉਹਦੇ ਤੋਂ ਲੋਕ ਪ੍ਰਭਾਵਿਤ ਨੇ, ਖੁਸ਼ ਨੇ ਔਰ ਅੱਗੋਂ ਸਾਡੇ ਕੋਲੋਂ, ਸਾਡੇ ਤੋਂ ਬੜੀਆਂ ਵੱਡੀਆਂ ਆਸਾਂ ਵੀ ਰੱਖਦੇ।
ਮੈਮ, ਕੁਝ ਸਮਾਂ ਹੀ ਰਹਿ ਗਿਆ ਜੇਕਰ ਗੱਲ ਕਰੀਏ ਚੋਣ ਪ੍ਰਚਾਰ ਦਾ।
ਜੀ।
ਤੇ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਚੱਲ ਰਿਹਾ ਜਾਂ ਸ਼ਹਿਰ ਦੇ ਵਿੱਚ ਚੱਲ ਰਿਹਾ ਪ੍ਰਚਾਰ?
ਬਿਲਕੁਲ ਬਹੁਤ ਵਧੀਆ ਚੱਲ ਰਿਹਾ। ਆਮ ਆਦਮੀ ਪਾਰਟੀ ਦਾ ਇੱਕ ਖਾਸੀਅਤ ਆ ਕਿ ਅਸੀਂ ਹਰ ਇੱਕ ਵੋਟਰ ਤੱਕ ਪਹੁੰਚਦੇ ਹਾਂ। ਪਿੰਡਾਂ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਹੋ ਰਿਹਾ, ਉਹਨਾਂ ਦੀਆਂ ਸਮੱਸਿਆਵਾਂ ਨੂੰ ਨੋਟ ਕੀਤਾ ਜਾ ਰਿਹਾ, ਮੌਕੇ ਤੇ ਕਰਨ ਵਾਲੇ ਕੰਮ ਮੌਕੇ ਤੇ ਕੀਤੇ ਜਾ ਰਹੇ ਆ ਔਰ ਜੇ ਕਿਸੇ ਦੇ ਜਿਹੜੀਆਂ ਪ੍ਰੋਬਲਮਸ ਆ ਉਹਨਾਂ ਨੂੰ ਹੱਲ ਕੀਤਾ ਜਾ ਰਿਹਾ, ਜਿਹੜੀਆਂ ਬਾਅਦ 'ਚ ਹੋਣ ਵਾਲੀਆਂ, ਉਹ ਕੀਤਾ ਜਾ ਰਿਹਾ ਜੀ। ਬਹੁਤ ਵਧੀਆ ਤਰੀਕੇ ਨਾਲ ਸਾਡੇ ਵਲੰਟੀਅਰ ਬਹੁਤ ਮਿਹਨਤੀ ਨੇ, ਪਿੰਡਾਂ ਦੇ ਵਿੱਚ ਵੀ ਡੋਰ ਟੂ ਡੋਰ ਕਿੰਨੀ ਕਿੰਨੀ ਵਾਰੀ ਕਰ ਚੁੱਕੇ ਆ, ਫਿਰ ਡੋਰ ਟੂ ਡੋਰ ਕਰ ਰਹੇ ਆ। ਬਹੁਤ ਵਧੀਆ ਤਰੀਕੇ ਨਾਲ ਪ੍ਰਚਾਰ ਆ। ਔਰ ਅੱਜ ਅਸੀਂ ਸ਼ਹਿਰ ਦੇ ਵਿੱਚ ਜਿਹੜਾ ਵੱਡਾ ਚੌਕ ਤੋਂ ਲੈ ਕੇ ਨਕੋਦਰ ਸ਼ਹਿਰ ਦੇ ਵਿੱਚ ਸਰਾਫਾ ਬਾਜ਼ਾਰ, ਹੁਣ ਅਸੀਂ ਛੋਟਾ ਚੌਕ, ਹੁਣ ਅਸੀਂ ਅੱਗੇ ਜਾ ਕੇ ਮਾਲੜੀ ਗੇਟ ਨਿਕਲਾਂਗੇ ਤੇ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਜੀ।
ਭੈਣ ਜੀ ਦੀ ਪਰਸਨਲ ਮਿਹਨਤ ਬਹੁਤ
ਕੀ ਮੈਸੇਜ ਦੇਣਾ ਚਾਹੋਗੇ?
ਸੋ ਇੱਧਰ ਸੁਣੋ।
ਆਪਣੀ ਭੈਣ ਜੀ ਦੀ ਪਰਸਨਲ ਮਿਹਨਤ ਉਹਨਾਂ ਦੀ ਸਾਡੇ ਸ਼ਹਿਰ 'ਚ ਬਹੁਤ ਮਿਹਨਤ ਆ। ਹਰ ਰੋਜ਼ ਸ਼ਹਿਰ ਦੇ ਹਰ ਬੰਦੇ ਨਾਲ ਜੁੜੇ ਆ, ਛੋਟੇ ਤੋਂ ਲੈ ਕੇ ਵੱਡੇ ਬੰਦੇ ਨਾਲ, ਹਰ ਇੱਕ ਨਾਲ ਜੁੜੇ ਆ ਸ਼ਹਿਰ 'ਚ। ਉਹ ਹਰ ਇੱਕ ਦੀ ਇਹ ਸੇਵਾ ਕਰ ਰਹੇ ਹਰ ਇੱਕ।
ਮੈਮ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਨਹੀਂ, ਮੈਂ ਅਪੀਲ ਕਰਨਾ ਚਾਹੂੰਗੀ ਕਿ ਵੀ ਨਕੋਦਰ ਸ਼ਹਿਰ ਨੇ ਮੈਨੂੰ ਬਹੁਤ ਵੱਡੀ ਸਪੋਰਟ ਦੇ ਕੇ 2022 ਦੇ ਵਿੱਚ ਜਿਤਾਇਆ ਸੀ। ਮੈਂ ਹਮੇਸ਼ਾ ਰਿਣੀ ਰਹੂੰਗੀ ਕਿ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ, ਮੈਨੂੰ ਜਿਤਾ ਕੇ ਐਮਐਲਏ ਬਣਾਇਆ ਔਰ ਮੈਂ ਚਾਹੂੰਗੀ ਕਿ ਮੇਰੇ ਤੇ ਆਪਣਾ ਭਰੋਸਾ ਬਣਾ ਕੇ ਰੱਖਣ। ਮੈਂ ਬਹੁਤ ਕੋਸ਼ਿਸ਼ ਕੀਤੀ ਆ 2 ਸਾਲ ਦੇ ਵਿੱਚ, ਬਹੁਤ ਸਾਰੇ ਕੰਮ ਸ਼ਹਿਰ ਦੇ ਵਿੱਚ ਤਕਰੀਬਨ 150 ਦੇ ਕਰੀਬ ਪ੍ਰੋਜੈਕਟ ਜਿਹੜੇ ਗਲੀ ਗਲੀ, ਮੁਹੱਲੇ ਮੁਹੱਲੇ, ਸੜਕਾਂ ਤੇ ਚੱਲ ਰਹੇ ਨੇ ਔਰ ਬਹੁਤ ਸਾਰੇ ਵੱਡੇ ਪ੍ਰੋਜੈਕਟ ਜਿਹੜੇ ਸਾਡੇ ਟਿਊਬ 'ਚ ਨੇ, ਬੱਸ ਸਟੈਂਡ ਬਣਾਉਣਾ, ਤਹਿਸੀਲ ਕੰਪਲੈਕਸ ਬਣਾਉਣਾ, ਗਗਨ ਪਾਰਕ ਚੱਲ ਰਿਹਾ, ਉਹਦੇ ਵਿੱਚ ਲਾਇਬ੍ਰੇਰੀ ਦਾ ਪ੍ਰੋਜੈਕਟ ਹੈ ਉਹ ਚੱਲ ਰਿਹਾ, ਉਹਦੇ ਵਿੱਚ ਸਾਡੇ ਕੋਲ ਕੀ ਕਹਿੰਦੇ ਆ, ਸਟੇਡੀਅਮ ਜਿਹੜਾ ਸਾਡਾ ਉਹ ਸਾਡਾ ਟਿਊਬ ਦੇ ਵਿੱਚ ਆ ਔਰ ਅਸੀਂ ਬੈਡਮਿੰਟਨ, ਹਾਂਜੀ, ਬੈਡਮਿੰਟਨ ਦਾ ਕੋਰਟ ਬਣਾ ਰਹੇ ਹਾਂ। ਤਹਿਸੀਲ ਕੰਪਲੈਕਸ ਦੀ ਜਿਹੜੀ ਜਸਟ ਨਾਲ ਹੀ ਬਾਅਦ ਦੇ ਵਿੱਚ ਸ਼ੁਰੂ ਕਰਾਂਗੇ। ਸ਼ਹਿਰ ਦੇ ਹੋਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਸਾਰੇ ਦੇ ਸਾਰੇ, ਜਿਵੇਂ 150 ਕੰਮ ਤਾਂ ਚੱਲ ਕੇ ਵਿੱਚੋਂ ਬਹੁਤ ਸਾਰੇ ਕੰਪਲੀਟ ਵੀ ਹੋ ਗਏ, ਬਹੁਤ ਸਾਰੇ ਹਜੇ ਚੱਲ ਰਹੇ ਆ ਔਰ ਹੋਰ ਵੀ ਜਿਹੜੇ ਹੋਣ ਵਾਲੇ ਕੰਮ ਆ, ਅਸੀਂ ਮਾਨਯੋਗ ਸੀਐਮ ਸਾਹਿਬ ਤੋਂ ਮੈਂ ਗ੍ਰਾਂਟ ਦੀ ਵੀ ਡਿਮਾਂਡ ਕੀਤੀ ਹੈ ਔਰ ਅਸੀਂ ਸਾਰਾ ਸ਼ਹਿਰ ਦਾ ਜਿਹੜਾ ਸਾਡੇ ਕੋਲ ਪੈਸਾ, ਲੋਕਾਂ ਦਾ ਇੱਕ ਇੱਕ ਰੁਪਈਆ ਜਿਹੜਾ ਸਾਡੇ ਕੋਲ ਇਕੱਠਾ ਹੋ ਰਿਹਾ, ਉਹਨੂੰ ਬਹੁਤ ਮਿਹਨਤ ਦੇ ਨਾਲ, ਬਹੁਤ ਅਸੀਂ ਕੰਜੂਸੀ ਸੰਜੋ ਸੰਜੋ ਕੇ ਪੈਸਾ ਲੋਕਾਂ ਦਾ ਜਿਹੜਾ ਉਹਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਇੱਕ ਵੀ ਰੁਪਈਆ ਜਿਹੜਾ ਬੇਕਾਰ ਨਾ ਜਾਵੇ।